ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੇ ਵਿੱਚ ਜਦੋਂ ਅਸੀਂ ਅਰਦਾਸ ਕਰਦੇ ਹਾਂ, ਅਸੀਂ ਕਹਿੰਦੇ ਹਾਂ, ਸੇਈ ਪਿਆਰੇ ਮੇਹ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮਹਾਰਾਜ ਕਹਿ ਰਹੇ ਆ ਕਿ ਮੇਰੀ ਸੰਗਤ ਉਸ ਲੋਕਾਂ ਨਾਲ ਕਰੀ ਜਿਹਦੇ ਨਾਲ ਰਹਿ ਕੇ, ਜਿਹਨਾਂ ਨਾਲ ਵਿਚਰ ਕੇ ਮੈਨੂੰ ਤੇਰੇ ਨਾਮ ਬਾਰੇ ਪਤਾ ਚੱਲੇ, ਤੇਰੇ ਪੰਥ ਬਾਰੇ ਪਤਾ ਚੱਲੇ, ਤੇਰੇ ਇਤਿਹਾਸ ਬਾਰੇ ਪਤਾ ਚੱਲੇ। ਸੋ ਅਸੀਂ ਗੱਲ ਕਰ ਰਹੇ ਹਾਂ ਸ਼ੰਭੂ ਬਾਰਡਰ ਦੀ, ਕਿਉਂਕਿ ਤੁਹਾਡੇ ਰੂਬਰੂ ਅਸੀਂ ਇੱਕ ਇੱਕ ਸ਼ਖਸੀਅਤ ਨੂੰ ਮਿਲਾਇਆ ਸੀਗਾ ਕੁਝ ਦਿਨ ਪਹਿਲਾਂ। ਜੇ ਗੱਲ ਕਰੀਏ ਸ਼ੰਭੂ ਬਾਰਡਰ ਤੇ, ਹੀਨਾ ਮੈਡਮ ਤੇ ਨਵਦੀਪ ਜੀ ਸੀਗੇ, ਜਿਹੜੇ ਬਕਾਇਦਾ ਬਾਈ ਪ੍ਰੋਫੈਸ਼ਨ ਤੋਂ ਡਾਕਟਰ ਸੀਗੇ, ਮੈਡੀਕਲ ਪ੍ਰੋਫੈਸ਼ਨ ਸੀਗਾ ਇਹਨਾਂ ਦਾ, ਕਿਉਂਕਿ ਸ਼ੰਭੂ ਬਾਰਡਰ ਤੇ ਜਿਹੜਾ ਕਿਸਾਨੀ ਮੋਰਚਾ ਲੱਗਿਆ, ਉਹਦੇ 'ਚ ਬਕਾਇਦਾ ਇਹਨਾਂ ਨੇ ਆਪਣੇ ਆਪ ਆ ਕੇ ਆਪਣੀ ਜਿਹੜੀ ਜ਼ਿੰਮੇਵਾਰੀ ਨਿਭਾਈ। ਜਿਹੜੇ ਕਿਸਾਨ ਫੱਟੜ ਹੋ ਰਹੇ ਸੀਗੇ, ਉਹਨਾਂ ਉਹਨਾਂ ਦਾ ਜਿਹੜਾ ਕਹਿ ਲਓ ਮੈਡੀਕਲ ਜਿਹੜੀ ਸਹੂਲਤਾਂ ਉਹਨਾਂ ਨੂੰ ਦਿੱਤੀਆਂ। ਪਰ ਅੱਜ ਬਹੁਤ ਖੁਸ਼ੀ ਵਾਲਾ ਦਿਨ ਹੈ, ਕਿਉਂਕਿ ਸਾਨੂੰ ਪਤਾ ਚੱਲਿਆ ਕਿ ਦੋਨਾਂ ਨੇ ਅੰਮ੍ਰਿਤ ਛਕ ਲਿਆ, ਗੁਰੂ ਦੇ ਸਿੰਘ ਸੱਜ ਗਏ ਆ। ਬੜੀ ਖੁਸ਼ੀ ਵਾਲੀ ਗੱਲ ਹੈ। ਸਭ ਤੋਂ ਪਹਿਲਾਂ ਦੋਨਾਂ ਨੂੰ ਬਹੁਤ ਬਹੁਤ ਵਧਾਈਆਂ। ਤੇ ਅੱਜ ਗੱਲ ਕਰਦੇ ਹਾਂ, ਵਿਚਾਰ ਕਰਦੇ ਹਾਂ ਕਿ ਇਹ ਭਾਣਾ ਕਿਵੇਂ ਵਾਪਰਿਆ, ਕਿਵੇਂ ਇਹਨਾਂ ਦਾ ਇਹ ਮਨ ਬਦਲਿਆ। ਸਭ ਤੋਂ ਪਹਿਲਾਂ ਜੀ ਤੁਹਾਨੂੰ ਅੱਜ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹੀਨਾ ਜੀ, ਜ਼ਾਹਿਰ ਜਿਹੀ ਗੱਲ ਹੈ, ਤੁਸੀਂ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੇ ਹੋ। ਅ ਕਿਵੇਂ ਮਨ ਬਣਿਆ? ਕਿਉਂਕਿ ਪਿਛਲੇ ਸਮੇਂ ਤੁਹਾਨੂੰ ਅਸੀਂ ਮਿਲੇ ਸੀਗੇ, ਤੁਸੀਂ ਉਦੋਂ ਐਜ਼ ਏ ਪ੍ਰੋਫੈਸ਼ਨਲ ਡਾਕਟਰ ਆਏ ਸੀਗੇ, ਪਰ ਅੱਜ ਇੱਕ ਬਹੁਤ ਖੁਸ਼ੀ ਦੀ ਖਬਰ ਤੁਸੀਂ ਸਾਨੂੰ ਦਿੱਤੀ ਸਾਰਿਆਂ ਨੂੰ, ਇੱਕ ਪੰਥ ਦੇ ਵਿੱਚ ਇੱਕ ਸਾਡਾ ਜੀ ਹੋਰ ਜੁੜ ਚੁੱਕਿਆ। ਕਿਵੇਂ ਮਨ ਬਣਿਆ ਜੀ?
ਅਹ ਵੀਰ ਜੀ ਦੇਖੋ, ਆਪਾਂ ਇੱਦਾਂ ਕੁਝ ਸੋਚ ਕੇ ਤਾਂ ਨਹੀਂ ਆਏ ਸੀ। ਜਦੋਂ ਆਪਾਂ ਪਹਿਲੇ ਦਿਨ ਵੀ ਆਏ ਸੀ, ਇੱਕ ਦਿਨ ਦੀ ਸੇਵਾ ਲਈ ਆਏ ਸੀ, ਪਰ ਮਹਾਰਾਜ ਨੇ ਹੁਕਮ ਲਾਇਆ ਤੇ ਆਪਾਂ ਨਿਰੰਤਰ ਸਾਡੀ ਸੇਵਾ ਵੀ ਜਾਰੀ ਹੈ। ਤੇ ਜਦੋਂ ਅੰਮ੍ਰਿਤ ਸੰਚਾਰ ਕਰਨਾ ਸੀਗਾ ਤੇ ਉਦੋਂ ਵੀ ਸਾਨੂੰ ਇੱਦਾਂ ਕੁਝ ਪਤਾ ਨਹੀਂ ਸੀਗਾ ਕਿ ਅੱਜ ਅੰਮ੍ਰਿਤ ਸੰਚਾਰ ਕਰਨਾ ਹੈ। ਆਪਣੇ ਜਿਹੜੇ ਸੰਤ ਆ ਪਟਿਆਲੇ ਵਾਲੇ ਡਾਕਟਰ ਪੀ ਐਸ ਗਰੇਵਾਲ ਖਾਲਸਾ ਜੀ, ਉਹਨਾਂ ਨੇ ਸਾਨੂੰ ਦੋਨਾਂ ਨੂੰ ਬੁਲਾਇਆ ਸੀਗਾ ਤੇ ਉੱਥੇ ਸਾਡੇ ਲਈ ਪੰਜ ਕਕਾਰ ਵੀ ਲੈ ਕੇ ਰੱਖੇ ਸੀਗੇ ਤੇ ਸਾਨੂੰ ਉਦੋਂ ਹੀ ਦੱਸਿਆ। ਸਾਨੂੰ ਸੋਚ ਕੇ ਖੁਸ਼ੀ ਵੀ ਬਹੁਤ ਹੋਈ ਤੇ ਮਨ 'ਚ ਥੋੜ੍ਹਾ ਡਰ ਵੀ ਲੱਗਾ ਕਿ ਆਪਾਂ ਕੋਲ ਨਿਭ ਜਾਊਗਾ, ਹਨਾ। ਪਰ ਫਿਰ ਅ, ਉਹਨਾਂ ਨੂੰ ਜਿੱਦਾਂ ਕਿ ਅ, ਉਹਨਾਂ ਨੇ ਨਵਦੀਪ ਨੂੰ ਵੀ ਕਿਹਾ ਕਿ ਅ, ਅੰਮ੍ਰਿਤ ਛਕਣਾ, ਹਨਾ। ਨਵਦੀਪ ਨੇ ਪਹਿਲਾਂ ਵੀ ਇੱਕ ਵਾਰੀ ਉਹਨਾਂ ਨੂੰ ਟਾ- ਇਹ ਕਹਿ ਕੇ ਟਾਲਿਆ ਸੀਗਾ ਕਿ ਜਦੋਂ ਮਹਾਰਾਜ ਦਾ ਹੁਕਮ ਹੋਊਗਾ ਆਪਾਂ ਉਦੋਂ ਛਕਾਂਗੇ, ਤੇ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਮਹਾਰਾਜ ਦਾ ਹੁਕਮ ਹੋ ਗਿਆ, ਤੁਹਾਨੂੰ ਦੋਨਾਂ ਨੂੰ ਜਾਣਾ ਚਾਹੀਦਾ ਹੈ। ਫਿਰ ਬਸ ਉਦੋਂ ਹੀ ਆਪਾਂ ਕੱਲ੍ਹ ਸਾਨੂੰ ਪਤਾ ਲੱਗਾ ਤਿੰਨ ਤਰੀਕ ਨੂੰ, ਔਰ ਆਪਾਂ ਤਿੰਨ ਤਰੀਕ ਨੂੰ ਹੀ ਫਿਰ ਅੰਮ੍ਰਿਤ ਸੰਚਾਰ ਲਈ ਗਏ।
ਸੋ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਜਿਹੜੇ ਸੰਤ ਆ ਪਟਿਆਲੇ ਵਾਲਿਆਂ ਨੇ ਤੁਹਾਡੇ ਲਈ ਕਕਾਰ ਰੈਡੀ ਕੀਤੇ। ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਕਿਹੜੀਆਂ ਉਹ ਪਾਵਰਸ, ਕਿਹੜੀਆਂ ਉਹ ਰੂਹਾਂ ਕੰਮ ਕਰ ਗਈਆਂ? ਕਹਿ ਲਓ ਤੁਹਾਡੇ ਚੰਗੇ ਕਰਮ ਸੀਗੇ, ਕਿਉਂਕਿ ਲੋਕਾਂ ਨੇ ਤੁਹਾਡੀ ਸੇਵਾ ਦੇਖੀ। ਇੱਥੇ ਆ ਕੇ ਵੀ ਕੁਝ ਤੁਹਾਨੂੰ ਪ੍ਰਭਾਵ ਪਿਆ, ਤੁਸੀਂ ਇਨਫਲੂਐਂਸ ਹੋਏ ਕਿ ਹਾਂ ਕੀ ਐਕਚੁਅਲ ਕੀ ਸੀਗਾ?
ਦੇਖੋ, ਇਹ ਤਾਂ ਸਾਡਾ ਦੋਨਾਂ ਦਾ ਕੀਤਾ ਹੀ ਸੀ ਕਿ ਆਪਾਂ ਪਹਿਲਾਂ ਨਰਸਿੰਗ ਕੀਤੀ ਹੋਈ ਸੀ, ਆਪਾਂ ਨਰਸਿੰਗ ਸਟਾਫ ਆ ਦੋਨੋਂ, ਤੇ ਆਪਾਂ ਇੱਦਾਂ ਕੁਝ ਸੋਚ ਕੇ ਤਾਂ ਨਹੀਂ ਆਏ ਸੀ, ਪਰ ਇੱਕ ਦਿਨ ਦੀ ਜਦੋਂ ਸੇਵਾ ਲਈ ਆਏ ਤੇ ਮਹਾਰਾਜ ਦਾ ਹੁਕਮ ਹੋਇਆ, ਆਪਾਂ ਨਿਰੰਤਰ ਸੇਵਾ ਨਿਭਾ ਵੀ ਰਹੇ ਸੀਗੇ। ਤੇ ਜਦੋਂ ਮਤਲਬ ਆਪਾਂ ਕਹਿ ਲਓ ਇਹ ਸਾਰਿਆਂ ਦੀ ਅਸੀਸਾਂ ਦਾ, ਜਦੋਂ ਆਪਾਂ ਧਰਨੇ ਤੇ ਆਏ, ਇਹਨਾਂ ਦੀ ਆਪਾਂ ਸੇਵਾ ਕੀਤੀ ਮਨ ਲਗਾ ਕੇ, ਸਾਡੇ ਮਨ 'ਚ ਕਦੀ ਕਿਸੇ ਲਈ ਇੱਦਾਂ ਦਾ ਕੋਈ ਗੱਲ ਨਹੀਂ ਹੋਈ, ਹੈ ਨਾ। ਮਹਾਰਾਜ ਨੇ ਉਹੀ ਦੇਖਿਆ। ਇਹ ਸਾਰੇ ਜਦੋਂ ਆਉਂਦੇ ਸੀ, ਸਿਰ ਤੇ ਹੱਥ ਰੱਖ ਕੇ ਜਾਂਦੇ ਸੀ, ਮਨ ਨੂੰ ਬਹੁਤ ਖੁਸ਼ੀ ਮਿਲਦੀ ਸੀ, ਸਕੂਨ ਮਿਲਦਾ ਸੀ। ਕਹਿ ਲਓ ਇਹਨਾਂ ਦੀਆਂ ਅਸੀਸਾਂ ਦਾ ਹੀ ਫਲ ਆ ਜਿਹੜਾ ਅੱਜ ਸਾਨੂੰ ਗੁਰਸਿੱਖੀ ਜੀਵਨ ਇੰਨੀ ਜਲਦੀ ਪ੍ਰਾਪਤ ਹੋ ਗਿਆ, ਕਿਉਂਕਿ ਲੋਕ ਜਿਹੜੇ ਆ ਕਈ ਅੰਮ੍ਰਿਤ ਸੰਚਾਰ ਕਰਨ ਖੁਦ ਜਾਂਦੇ ਆ, ਉਹ ਵੀ ਬੜਾ ਦੇ ਕਈ ਕਈ ਦੇਰ ਨੂੰ ਜਾਂਦੇ ਆ, ਕਈ ਜਲਦੀ ਚੱਲ ਜਾਂਦੇ, ਪਰ ਸਾਨੂੰ ਤਾਂ ਖੁਦ ਮਹਾਰਾਜ ਵੱਲੋਂ ਹੁਕਮ ਆਇਆ ਤੇ ਸਾਡੇ ਲਈ ਬਹੁਤ ਹੀ ਜ਼ਿਆਦਾ ਪ੍ਰੀਸ਼ੀਅਸ ਤੇ ਬਹੁਤ ਹੀ ਜ਼ਿਆਦਾ ਕੀਮਤੀ ਗਿਫਟ ਸੀ ਇਹ।
ਸੋ ਮੇਰੇ ਨਾਲ ਇਹਨਾਂ ਦੇ ਫਰੈਂਡ ਨਵਦੀਪ ਜੀ ਬੈਠੇ। ਨਵਦੀਪ ਜੀ, ਅੱਜ ਕਿਵੇਂ ਮਹਿਸੂਸ ਕਰ ਰਹੇ ਹੋ, ਕਿਉਂਕਿ ਅ, ਤੁਸੀਂ ਅੱਜ ਗੁਰੂ ਦੇ ਸਿੰਘ ਸੱਜ ਚੁੱਕੇ ਹੋ? ਅੱਜ ਅ, ਜੇ ਗੱਲ ਕਰੀਏ, ਸਾਡੇ ਦੋ ਪਿਓ ਹੁੰਦੇ ਆ ਜੇ ਸਮਾਜਿਕ ਤੌਰ ਤੇ ਦੇਖੀਏ, ਸਾਡੇ ਜਿਹੜੇ ਮਾਂ ਪਿਓ ਹੈ, ਅੱਜ ਤੁਹਾਡੇ ਰੂਹਾਨੀਅਤ ਪਿਓ ਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬਣ ਚੁੱਕੇ ਆ। ਕੀ ਕਹਿਣਾ ਚਾਹੋਗੇ ਐਕਸਪੀਰੀਅੰਸ ਬਾਰੇ?
ਬਿਲਕੁਲ, ਅਹ, ਜਦੋਂ ਕੱਲ੍ਹ ਅਸੀਂ ਅੰਮ੍ਰਿਤ ਸੰਚਾਰ ਤੇ ਗਏ ਸੀਗੇ, ਉਹਦੇ ਤੋਂ ਬਾਅਦ ਉੱਥੇ ਜਦੋਂ ਸਿੰਘ ਸਾਹਿਬ ਨੇ ਇੱਕ ਗੱਲ ਦੱਸੀ ਕਿ ਜਿਹੜੀ ਮੈਨੂੰ ਸਾਰਿਆਂ ਤੋਂ ਚੰਗੀ ਲੱਗੀ, ਉਹਨਾਂ ਨੇ ਕਿਹਾ ਬਈ ਇਹ ਅੱਜ ਤੋਂ ਤੁਹਾਡੇ ਪਿਤਾ ਜੀ ਅਹ, ਗੁਰੂ ਗੋਬਿੰਦ ਸਿੰਘ ਜੀ ਨੇ ਤੇ ਮਾਤਾ ਜੀ ਮਾਤਾ ਸਾਹਿਬ ਕੌਰ ਨੇ, ਜਿਹੜੇ ਤੁਹਾਡੇ ਹਮੇਸ਼ਾ ਅੰਗ ਸੰਗ ਸਹਾਇ ਰਹਿਣਗੇ। ਸੋ ਕੋਈ ਵੀ ਜ਼ਿੰਦਗੀ 'ਚ ਦੁੱਖ ਤਕਲੀਫ ਆਉਣਾ ਤੇ ਸਾਰਿਆਂ ਤੋਂ ਪਹਿਲਾਂ ਉਹ ਤੁਹਾਡੇ ਮਾਪੇ ਆ, ਆਪਾਂ ਮਾਪਿਆਂ ਕੋਲ ਜਾਂਦੇ ਹਾਂ, ਤੁਸੀਂ ਉਹਨਾਂ ਨੂੰ ਦੱਸਣੀ। ਇਹ ਗੱਲ ਮੈਨੂੰ ਬਹੁਤ ਵਧੀਆ ਲੱਗੀ, ਕਿਉਂਕਿ ਮੈਂ ਸ਼ਾਇਦ ਮਾਪਿਆਂ ਤੋਂ ਬਿਨਾਂ ਵੀ ਇੱਥੇ ਇਕੱਲਾ ਆ ਤੇ ਪਰਿਵਾਰ 'ਚ ਇਕੱਲਾ ਹੀ ਰਹਿ ਰਿਹਾ, ਮੇਰੇ ਕੋਲ ਵੀ ਕੋਈ ਹੈ ਨਹੀਂ ਸੀ, ਮੈਂ ਬਹੁਤ ਲੋਨਲੀ ਸੀਗਾ ਤੇ ਮੈਨੂੰ ਇੱਦਾਂ ਲੱਗਾ ਮੈਂ ਹੁਣ ਇਕੱਲਾ ਨਹੀਂ ਰਿਹਾ, ਮੇਰੇ ਕੋਲ ਮੇਰੇ ਮਾਤਾ ਪਿਤਾ ਆ ਗਏ ਆ ਤੇ ਉਹ ਵੀ ਬਹੁਤ ਅੰਦਰੋਂ ਤਾਕਤ ਮਹਿਸੂਸ ਹੁੰਦੀ ਆ, ਜਾਂ ਮੈਂ ਇੱਦਾਂ ਫੀਲ ਕਰਦਾ, ਕੰਪਲੀਟ ਫੀਲ ਆ, ਖੁਸ਼ ਵੀ ਆ ਤੇ ਮੈਨੂੰ ਕੋਈ ਸਟ੍ਰੈਸ ਵੀ ਨਹੀਂ, ਸਟ੍ਰੈਸ ਫ੍ਰੀ ਵੀ ਫੀਲ ਕਰਦਾ ਆ, ਮੈਂ ਹੁਣ ਇਕੱਲਾ ਜਿਹਾ ਨਹੀਂ ਰਿਹਾ।
ਜਾਪ ਸਾਹਿਬ ਦੀ ਬਾਣੀ 'ਚ ਮਹਾਰਾਜ ਕਹਿੰਦੇ ਨੇ, ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਜਿਵੇਂ ਉਹਨਾਂ ਨੇ ਗੱਲ ਕੀਤੀ ਕਿ ਸਾਡੇ ਹੁਣ ਅੰਗ ਸੰਗ ਸਾਡਾ ਰੂਹਾਨੀਅਤ ਪਿਓ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਨਾਲ ਅੰਗ ਸੰਗ ਹੈ। ਅ, ਜ਼ਾਹਿਰ ਜਿਹੀ ਗੱਲ ਹੈ, ਜਿਵੇਂ ਆਪਾਂ ਗੱਲ ਕਰ ਰਹੇ ਸੀ ਹੀਨਾ ਜੀ, ਤੁਸੀਂ ਹਿੰਦੂ ਪਰਿਵਾਰ ਤੋਂ ਬ੍ਰਾਹਮਣ ਹੋ ਤੁਸੀਂ। ਬ੍ਰਾਹਮਣ ਵੀ ਕਹਿੰਦੇ ਉਹਨੂੰ ਕਿਹਾ ਜਾਂਦਾ ਜਿਹੜਾ ਬ੍ਰਹਮਾਂਡ ਦੀ ਵਿਚਾਰ ਕਰਦਾ ਹੈ। ਸੋ ਅੱਜ ਜੇ ਆਪਾਂ ਗੱਲ ਕਰੀਏ, ਬਾਣੀ 'ਚ ਕਹਿੰਦਾ ਅਵਰ ਕਾਜ ਤੇਰਾ ਕਿਤਨਾ ਕੰਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਅੱਜ ਆਪਾਂ ਉਸ ਪੰਥ ਦੇ ਵਿੱਚ ਜੁੜ ਚੁੱਕੇ ਹਾਂ। ਪੰਥ ਸਾਰੇ ਜੇ ਕਹਿ ਲਓ ਜਿਹੜੇ ਸਾਰੇ ਧਰਮ ਬਹੁਤ ਵਧੀਆ ਹੈ। ਸੋ ਉਸ ਧਰਮ ਨੂੰ ਕਹਿੰਦੇ ਸ੍ਰੇਸ਼ਟ ਕਿਹਾ ਜਾਂਦਾ ਜਿਹਦੇ ਵਿੱਚ ਨਾਮ ਦੀ ਗੱਲ ਕੀਤੀ ਹੈ, ਨਾਮ ਜਪਣ ਦੀ ਗੱਲ ਕੀਤੀ ਜਾਂਦੀ ਹੈ। ਅੱਜ ਕਹਿ ਲਓ ਮੇਰਾ ਸਵਾਲ ਹੈ, ਤੁਹਾਡੇ ਪੇਰੈਂਟਸ ਕੀ ਮਹਿਸੂਸ ਕਰ ਰਹੇ ਆ?
ਉਹਨਾਂ ਨੂੰ ਬਹੁਤ ਹੀ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਕਿ ਉਹਨਾਂ ਦਾ ਉਹਨਾਂ ਦਾ ਇੱਕ ਬੱਚਾ ਜਿਹੜਾ ਗੁਰਸਿੱਖ ਸੱਜ ਗਿਆ, ਕਿਉਂਕਿ ਆਪਣੇ ਧਰਮ ਨੂੰ ਬਚਾਉਣ ਵਾਲੇ ਵੀ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਹੋਏ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ, ਤੇ ਉਹਨਾਂ ਨੇ ਹੀ ਸਾਡੇ ਪੰਥ ਨੂੰ ਵੀ ਬਚਾਇਆ ਸੀ, ਸਾਡੇ ਧਰਮ ਨੂੰ ਬਚਾਇਆ ਸੀਗਾ। ਸੋ ਉਸ ਟਾਈਮ ਤੇ ਅਮ, ਜ- ਜਿੱਦਾਂ ਕਿ ਮੈਨੂੰ ਚਲੋ ਬਹੁਤੀ ਸੋਝੀ ਤਾਂ ਨਹੀਂ ਹੈ, ਪਰ ਮੈਨੂੰ ਇੰਨਾ ਪਤਾ ਕਿ ਉਦੋਂ ਅ, ਆਪਣੇ ਜਿਹੜੇ ਕਸ਼ਮੀਰੀ ਪੰਡਤ ਸੀ, ਉਹਨਾਂ ਨੇ ਇਹ ਅ, ਵਚਨ ਕੀਤੇ ਸੀਗੇ ਕਿ ਜਿੱਦਾਂ ਤੁਸੀਂ ਸਾਡੇ ਧਰਮ ਨੂੰ ਬਚਾਇਆ ਤੇ ਸਾਡੇ ਅ, ਹਿੰਦੂ ਪਰਿਵਾਰ ਚੋਂ ਹਰ ਇੱਕ ਬੱਚਾ ਜਿਹੜਾ ਗੁਰਸਿੱਖ ਸਜੂਗਾ, ਜੋ ਕਿ ਅੱਜ ਕੱਲ੍ਹ ਸ਼ਾਇਦ ਲੋਕ ਭੁੱਲ ਗਏ ਨੇ। ਪਰ ਚਲੋ ਅ, ਮਾਲਕ ਨੇ ਸੋਝੀ ਪਾਈ ਅ, ਤੇ ਆਪਾਂ ਦੇਰ ਆਏ ਦਰੁਸਤ ਆਏ, ਪਰ ਅ, ਮਹਾਰਾਜ ਦੀ ਬਹੁਤ ਕਲਾ ਵਰਤੀ ਸਾਡੇ ਤੇ ਤੇ ਅੱਜ ਆਪਾਂ ਗੁਰਸਿੱਖ ਸੱਜ ਗਏ।
ਮਤਲਬ ਪੇਰੈਂਟਸ ਵੱਲੋਂ ਕੋਈ ਦਿੱਕਤ ਤਾਂ ਨਹੀਂ, ਕੋਈ ਪਰੇਸ਼ਾਨੀ ਜੀ?
ਨਹੀਂ, ਉਹਨਾਂ ਨੂੰ ਬਹੁਤ ਮਾਣ ਮਹਿਸੂਸ ਹੋਇਆ, ਕਿਉਂਕਿ ਜਦੋਂ ਮੈਨੂੰ ਇਦਾਂ ਲੱਗਾ ਸੀ ਸ਼ਾਇਦ ਉਹਨਾਂ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੋਊਗੀ, ਆਬਜੈਕਸ਼ਨ ਤਾਂ ਨਹੀਂ ਹੋਊਗੀ, ਮੈਂ ਉਹਨਾਂ ਨੂੰ ਫੋਨ ਕੀਤਾ, ਉਹ ਮੇਰੇ ਤੋਂ ਵੀ ਜ਼ਿਆਦਾ ਡਬਲ ਐਕਸਾਈਟਿਡ ਸੀਗੇ। ਕਹਿੰਦੇ ਇਹ ਤਾਂ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ, ਆਪਾਂ ਭਾਗਾਂ ਵਾਲੇ ਹਾਂ ਕਿ ਜੇ ਤੂੰ ਗੁਰਸਿੱਖ ਸੱਜ ਜਾਊਂਗੀ।
ਵੈਰੀ ਗੁੱਡ, ਬਹੁਤ ਅੱਛਾ ਲੱਗਿਆ ਜੀ। ਨਵਦੀਪ ਜੀ, ਅੱਗੇ ਤੋਂ ਕੀ ਕਹਿ ਲਓ ਸੇਧ ਕੀ ਦੇਣਾ ਚਾਹੋਗੇ? ਜੇ ਆਪਾਂ ਗੱਲ ਕਰੀਏ, ਪੰਜਾਬ ਇੱਕ ਨਸ਼ੇ ਦਲਦਲ ਚੋਂ ਨਿਕਲ ਰਿਹਾ ਹੈ, ਅ ਜਿਹੜੇ ਨੌਜਵਾਨ ਮੁੰਡੇ ਪਤਿਤ ਪਤਿਤ ਹੋ ਰਹੇ ਆ, ਕਹਿ ਲਓ ਸਿੱਖੀ ਵੱਲ ਨਹੀਂ ਜੁੜ ਪਾ ਰਹੇ ਆ ਕੋਈ ਕਾਰਨਾਂ ਕਰਕੇ, ਕੀ ਕਹਿਣਾ ਚਾਹੋਗੇ, ਅਹ ਕੀ ਸੇਧ ਦੇਣਾ ਚਾਹੋਗੇ ਉਹਨਾਂ ਨੂੰ ਫਰਦਰ?
ਅਹ ਬਿਲਕੁਲ ਭਾਜੀ, ਇਸ ਗੱਲ ਤੇ ਤਾਂ ਮੇਰੀ ਵਿਚਾਰ ਪਹਿਲਾਂ ਹੀ ਜ਼ਿਆਦਾ ਡੂੰਘੀ, ਜਾਂ ਮੈਂ ਇਸ ਗੱਲ ਬਾਰੇ ਸੋਚਦਾ ਜਾਂ ਪੜ੍ਹਦਾ ਰਹਿੰਦਾ ਸੀਗਾ ਜਾਂ ਨੌਲੇਜ ਇਕੱਠੀ ਕਰਨੀ ਇਸ ਗੱਲ ਬਾਰੇ ਚੰਗੀ ਲੱਗਦੀ ਸੀ ਕਿ ਵਜ੍ਹਾ ਕੀ ਹੈ ਕਿ ਅਪ- ਸਾਡਾ ਧਰਮ ਵਧਣ ਦੀ ਬਜਾਏ ਘਟ ਰਿਹਾ ਹੈ। ਜਿੱਦਾਂ ਆਪਣੇ ਦਸਵੇਂ ਪਿਤਾ ਨੇ ਕਿਹਾ ਸੀਗਾ ਜੀ, ਜੋ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਵੀ ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ।
ਕਈ ਹਜ਼ਾਰ।
ਤੇ ਮੈਨੂੰ ਲੱਗਦਾ ਵੀ ਮੇਰੀ ਆਪਣੀ ਇਹ ਸੋਚ ਆ ਵੀ ਉਹਨਾਂ ਨੇ ਦਸਵੇਂ ਪਿਤਾ ਨੇ ਉਦੋਂ ਸੋਚਿਆ ਹੋਊਗਾ ਕਿ ਅੱਜ ਹਜ਼ਾਰ ਹੈ, ਕੱਲ੍ਹ ਨੂੰ ਲੱਖਾਂ ਕਰੋੜਾਂ 'ਚ ਸਾਡੀ ਗਿਣਤੀ ਆਊਗੀ। ਪਰ ਬਹੁਤ ਮਾੜੀ ਗੱਲ ਹੋਈ ਕਿ ਉਹ ਵਧਣ ਦੀ ਬਜਾਏ ਘਟ ਗਈਆਂ ਗਿਣਤੀਆਂ। ਸੋ ਮੈਨੂੰ ਐਂ ਲੱਗਦਾ ਜੇ ਪੰਜਾਬ ਨਾਲ ਕੁਝ ਮਾੜਾ ਹੋ ਰਿਹਾ ਹੈ ਤੇ ਇਹ ਸਾਡੀ ਸਾਡੀਆਂ ਗਲਤੀਆਂ ਕਰਕੇ ਆ, ਕਿਉਂਕਿ ਅਸੀਂ ਆਪਣੇ ਬਾਪ ਤੋਂ ਬੇਮੁਖ ਹੋਏ ਹਾਂ। ਹੁਣ ਜੇ ਪਿੰਡ 'ਚ ਅਸੀਂ ਆਪਣੇ ਪਿਤਾ ਜੀ ਨਾਲ ਵਿਵਾਦ ਕਰਕੇ ਖੜ੍ਹੇ ਹੋਈਏ, ਮੈਨੂੰ ਲੱਗਦਾ ਨਹੀਂ ਪਿੰਡ 'ਚ ਸਾਡੇ ਨਾਲ ਕੋਈ ਖੜ੍ਹਾ ਹੋਊਗਾ, ਸਾਰੇ ਵਿਰੋਧ 'ਚ ਖੜ੍ਹੇ ਹੋਣਗੇ। ਸੇਮ ਹੀ ਮੈਂ ਨਿੱਕੀ ਵੱਡੀ ਗੱਲ ਨਿੱਕੀ ਜਿਹੀ ਕਰਕੇ ਦੱਸਤੀ ਵੀ ਆਪਣਾ ਬਾਪ ਪਿੰਡ 'ਚ ਆਪਾਂ ਵਿਵਾਦ ਕਰ ਲੈਂਦੇ ਹਾਂ। ਉਹੀ ਗੱਲ ਹੋਈ, ਆਪਾਂ ਗੁਰੂ ਨਾਲ ਗੁਰੂ ਤੋਂ ਬੇਮੁਖ ਹੋ ਕੇ, ਜਿਨ੍ਹਾਂ ਨੇ ਸਾਨੂੰ ਇੱਥੇ ਵਸਾਇਆ ਸੀ ਉਹਨਾਂ ਨਾਲ ਉਹਨਾਂ ਤੋਂ ਬੇਮੁਖ ਹੋ ਕੇ ਅਸੀਂ ਪੰਜਾਬ 'ਚ ਵਸਣ ਦੀ ਗੱਲ ਕਰ ਰਹੇ ਹਾਂ, ਤੇ ਇੱਦਾਂ ਵੀ ਸੰਭਵ ਨਹੀਂ ਉਹਨਾਂ ਤੋਂ ਬਿਲਕੁਲ ਅਲੱਗ ਹੋ ਕੇ ਜਾਂ ਟੁੱਟ ਕੇ। ਮੈਨੂੰ ਲੱਗਦਾ ਪਹਿਲਾਂ ਉਹਨਾਂ ਨਾਲ ਜੁੜਨਾ ਜ਼ਰੂਰੀ ਆ ਜੇ ਪੰਜਾਬ ਉਹੋ ਜਿਹਾ ਬਣਾਉਣਾ ਜਿਹਨਾਂ ਜਿਹੋ ਜਿਹਾ ਚਾਹੁੰਦੇ ਆ।
ਮੇਰਾ ਆਖਰੀ ਸਵਾਲ ਹੀਨਾ ਜੀ, ਕੀ ਕਹਿਣਾ ਚਾਹੋਗੇ, ਧਰਮ ਬੰਦੇ ਨੂੰ ਕੀ ਸਿਖਾਉਂਦਾ?
ਅ, ਦੇਖੋ, ਮੈਂ ਤਾਂ ਇਹੀ ਕਹੂੰਗੀ ਜੋ ਅ, ਜਦੋਂ ਆਪਾਂ ਜਨਮ ਲੈਂਦੇ ਹਾਂ ਉਦੋਂ ਸਾਡੇ ਤੋਂ ਕੋਈ ਮੋਹਰ ਲੱਗ ਕੇ ਨਹੀਂ ਆਉਂਦੀ, ਸਾਨੂੰ ਕੁਝ ਪਤਾ ਨਹੀਂ ਹੁੰਦਾ ਅਸੀਂ ਕਿਹੜੇ ਧਰਮ 'ਚ ਜਨਮ ਲੈਣਾ ਹੈ। ਸੋ ਧਰਮ ਜਿਹੜੇ ਆ ਉਹ ਇਨਸਾਨਾਂ ਨੇ ਬਣਾਏ ਹੈ। ਅਮ, ਮੈਂ ਇਹੀ ਕਹੂੰਗੀ ਅੱਜ ਤੋਂ ਤਾਂ ਚਲੋ ਮੇਰਾ ਧਰਮ ਗੁਰਸਿੱਖੀ ਹੋ ਗਿਆ ਹੈ, ਪਰ ਅ, ਸਾਰਿਆਂ ਨੂੰ ਸਭ ਤੋਂ ਵੱਡਾ ਧਰਮ ਜਿਹੜਾ ਹੈ ਉਹ ਇਨਸਾਨੀਅਤ ਦਾ ਧਰਮ ਹੈ। ਠੀਕ ਹੈ, ਸਭ ਤੋਂ ਪਹਿਲਾਂ ਇਨਸਾਨੀਅਤ ਦਾ ਧਰਮ ਨਿਭਾਉਣਾ ਚਾਹੀਦਾ ਹੈ, ਕਿਉਂਕਿ ਹਰ ਕਿਸੇ ਦੇ ਮਨ ਵਿੱਚ ਉਹ ਇਨਸਾਨੀਅਤ ਅੱਜ ਕੱਲ੍ਹ ਰਹੀ ਨਹੀਂ ਹੈ, ਦੇਖਣ ਨੂੰ ਮਿਲਦੀ ਨਹੀਂ ਹੈ ਛੇਤੀ। ਕੋਈ ਸੜਕ 'ਤੇ ਪਿਆ ਤੇ ਪਿਆ ਹੀ ਰਹਿੰਦਾ ਹੈ, ਹੈ ਨਾ। ਤੇ ਉਹ ਚੀਜ਼ ਪਹਿਲਾਂ ਸਭ ਤੋਂ ਅ, ਆਪਣੇ ਅੰਦਰ ਜਿਹੜਾ ਇਨਸਾਨੀਅਤ ਦਾ ਧਰਮ ਜਗਾਓ, ਉਹ ਤੋਂ ਬਾਅਦ ਜਿਹੜੇ ਧਰਮ 'ਚ ਤੁਸੀਂ ਹੈਗੇ ਹੋ ਉਹ 'ਤੇ ਜ਼ਰੂਰ ਵਿਚਾਰ ਕਰੋ।
ਸੋ ਬਹੁਤ ਅੱਛੇ ਵਿਚਾਰ ਲੱਗੇ। ਤੁਸੀਂ ਦੇਖੋ, ਕਿ ਜਦੋਂ ਜੰਗ ਹੁੰਦੀ ਸੀ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਉਦੋਂ ਭਾਈ ਕਨ੍ਹਈਆ ਜੀ ਡਿਊਟੀ ਨਿਭਾਉਂਦੇ ਹੁੰਦੇ ਸੀਗੇ ਲੋਕਾਂ ਦੀ, ਜਾਂ ਉੱਥੇ ਜਿਹੜੇ ਜੰਗੀ ਮੈਦਾਨ ਦੇ ਵਿੱਚ ਜਿਹੜੇ ਸੂਰਮੇ ਯੋਧੇ ਕਹਿ ਲਓ, ਈਵਨ ਜਿਹੜੇ ਦੂਜੇ ਪੱਖੀ ਸਾਡੇ ਦੁਸ਼ਮਣ ਹੁੰਦੇ ਸੀ, ਉਹਨਾਂ ਦੀ ਮਲਮ ਪੱਟੀਆਂ ਕਰਨੀਆਂ ਭਾਈ ਕਨ੍ਹਈਆ ਦੀ ਡਿਊਟੀ ਹੁੰਦੀ ਸੀ, ਕਿਉਂਕਿ ਹਰ ਇਨਸਾਨ ਦੇ ਵਿੱਚੋਂ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਰਸ਼ਨ ਹੁੰਦੇ ਸੀਗੇ। ਸੋ ਉਹੀ ਸੇਵਾ ਇਹ ਦੋ ਜੀ ਨਿਭਾ ਰਹੇ। ਮੈਂ ਪਿਛਲੇ ਕੰਟੈਂਟਸ ਵੀ ਲਿਖਿਆ ਸੀ ਆਪਣੇ ਚੈਨਲ ਤੇ ਕਿ ਰਹਿੰਦੀ ਦੁਨੀਆ ਦੇ ਵਿੱਚ ਇਤਿਹਾਸ ਇਹਨਾਂ ਨਾਮ ਲਿਖਿਆ ਜਾਊਗਾ ਤਾਂ ਗਿਣਿਆ ਜਾਊਗਾ, ਲੋਕੀ ਇਹਨਾਂ ਨੂੰ ਯਾਦ ਕਰਨਗੇ ਕਿ ਇਹਨਾਂ ਨੇ ਆ ਕੇ ਜੋ ਸੇਵਾ ਨਿਭਾਈ, ਕਿਉਂਕਿ ਉਸ ਸਮੇਂ ਦੇ ਵਿਚਕਾਰ ਖਾਸ ਕਰਕੇ ਬਹੁਤ ਜ਼ਿਆਦਾ ਲੋੜਵੰਦ ਸੀਗੇ ਕਿਸਾਨ। ਜਦੋਂ ਹਰਿਆਣਾ ਸਰਕਾਰ ਵੱਲੋਂ ਲਗਾਤਾਰ ਅਥਰੂ ਗੈਸ ਦੇ ਗੋਲੇ ਵਰਸਾਏ ਜਾ ਰਹੇ ਸੀ, ਇਹਨਾਂ ਨੇ ਆ ਕੇ ਉਹਨਾਂ ਦੀ ਬਾਂਹ ਫੜੀ ਸੀਗੀ, ਮੋਢੇ ਨਾਲ ਮੋਢੇ ਜੋੜ ਖੜ ਗਏ ਸੀ, ਕਿਉਂਕਿ ਮੈਡੀਕਲ ਫੈਸਿਲਿਟੀ ਇਹਨਾਂ ਨੇ ਸ਼ੁਰੂ ਤੋਂ ਦਿੱਤੀ ਸੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।